ਕੀ ਮਾਮਲਾ ਜਿਹੜਾ ਅੱਜ ਕੁੜੀ ਦੀ ਮੌਤ ਹੋਈ ਹੈ?
ਕੁੜੀ ਦਾ ਮਾਮਲਾ ਬਾਈ ਜੀ ਬਹੁਤ ਦੁਖਦਾਈ ਆ, ਸਾਨੂੰ ਬਹੁਤ ਠੇਸ ਪਹੁੰਚੀ ਆ। ਸਾਡੇ ਚਾਚਾ ਦੀ ਲੜਕੀ ਸਾਡੀ ਛੋਟੀ ਭੈਣ ਸੀਗੀ, ਪਹਿਲਾਂ ਤੋਂ ਮਤਲਬ ਕੁੜੀ ਦੀ Ielts ਕੀਤੀ ਵੀ ਸੀਗੀ, ਠੀਕ ਹੈ। ਉਹਦੇ 'ਚ ਕੁੜੀ ਨੇ ਬਾਹਰ ਨੂੰ ਜਾਣਾ ਸੀਗਾ, ਉਹ ਕਹਿੰਦੇ ਅਸੀਂ ਪੈਸੇ ਲਾਵਾਂਗੇ। ਸਾਡੀ ਗੱਲ ਵਾਸਤੇ ਇਸ ਤਰ੍ਹਾਂ ਹੋਈ ਆ, ਪਹਿਲਾਂ ਅਸੀਂ ਇੱਕ ਮਹੀਨਾ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਅਸੀਂ ਸ਼ਗਨ ਕੀਤਾ ਉਹਦਾ, ਸ਼ਗਨ 'ਤੇ ਵੀ ਅਸੀਂ 2-2.5 ਲੱਖ ਰੁਪਈਆ ਲਾਇਆ ਉਹਦੇ 'ਤੇ, ਠੀਕ ਹੈ। ਉਸ ਤੋਂ ਬਾਅਦ ਚਲੋ ਵਿਆਹ ਦਾ ਦਿਨ ਰੱਖ ਲਿਆ, ਵਿਆਹ 10-11 ਤਰੀਕ ਨੂੰ ਹੋਇਆ ਸਾਡਾ, 2 ਮਹੀਨੇ ਹੋ ਗਏ ਮੈਰਿਜ ਹੋਈ ਨੂੰ। ਮੈਰਿਜ ਦੇ ਵਿੱਚ ਵੀ ਇਹਨਾਂ ਨੇ ਕਈ ਮੰਗਾਂ ਰੱਖੀਆਂ ਵੀ ਸਾਨੂੰ ਭਾਈ ਸਾਡੇ ਕੋਟ ਪੈਂਟ ਟਾਈਆਂ, ਸਾਡੇ ਅਫਸਰਾਂ ਨੇ ਆਉਣਾ, ਵੱਡੇ ਵੱਡੇ ਅਫਸਰਾਂ ਨੇ ਆਉਣਾ, ਸਾਨੂੰ ਇਹੋ ਜਿਹਾ AC palace ਚਾਹੀਦਾ ਹੈ, ਸਾਨੂੰ ਮੀਟ ਨਾਲ ਰੋਟੀ ਦਿੱਤੀ ਜਾਵੇ। ਪਰ ਅਸੀਂ ਉਹ ਜਿੰਨਾ ਕੁ ਹੋ ਸਕਿਆ ਸੀ ਉਹਦੇ ਆਪਦੀ ਲੈਵਲ ਦੇ ਹਿਸਾਬ ਨਾਲ ਉਹ ਅਸੀਂ ਕਰਿਆ, ਪੈਲਸ ਵੀ ਕੀਤਾ ਅਸੀਂ, ਤੋਂ ਜੋ ਵੀ ਸਮਾਨ ਦਿੱਤਾ ਅਸੀਂ।
ਪੈਲਸ ਕੀਤਾ ਵੀ।
ਜਦੋਂ ਅਸੀਂ ਸਾਡੇ ਮੇਰੇ ਭਾਈ ਹੋਰ ਦੂਜੇ ਗਏ ਆ ਨਾਲ ਕੁੜੀ ਦੇ, ਸਾਡੀ ਉੱਥੇ ਕੋਈ ਪੁੱਛ ਗਿੱਛ ਨਹੀਂ ਹੋਈ ਉੱਥੇ, ਨਾ ਉਹਨੂੰ ਸਾਨੂੰ ਪੁੱਛਿਆ ਵੀ ਕਿੱਥੇ ਆਏ ਆ ਕਿੱਥੇ ਗਏ ਹੋ। ਨਹੀਂ ਅਗਲਾ ਗਏ ਨੂੰ ਚਾਹ ਪਾਣੀ ਪਿਆਉਂਦਾ, ਕੋਈ ਚਾਹ ਪਾਣੀ ਨਹੀਂ ਪਿਆਇਆ ਉਹਨਾਂ ਭਰਾਵਾਂ ਨੂੰ ਨਹੀਂ ਪੁੱਛਿਆ। ਜਿਹੜਾ ਸਮਾਨ ਸੀਗਾ ਕਹਿੰਦੇ ਸਮਾਨ ਲਾ ਲਓ ਭਾਈ, ਕਹਿੰਦੇ ਤੁਸੀਂ ਆਪ ਹੀ ਸਮਾਨ ਲਾਓ ਅਤੇ ਆਪ ਹੀ ਤਹਾਂ ਚੜ੍ਹਾਓ। ਸਾਡੇ ਨਾਲ ਮਤਲਬ ਬੇਇਨਸਾਫੀ ਹੋਈ। ਅਸੀਂ ਉਦੋਂ ਬਾਅਦ ਵਿਚੋਲਾ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਹੋਈ ਗੱਲਬਾਤ ਹੋਈ ਆ। ਵਿਚੋਲਾ ਸਾਹਿਬ ਨੇ ਜੋ ਗੱਲਬਾਤ ਹੋਈ ਸਾਡੀ, ਉਹ ਕਹਿੰਦੇ ਅਸੀਂ ਸਮਝਾਵਾਂਗੇ, ਗੱਲਬਾਤ ਕਰਾਂਗੇ, ਪਰ ਗੱਲਬਾਤ ਕੋਈ ਸਹੀ ਨਹੀਂ ਹੋਈ। ਵਿਚੋਲਾ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹ ਸਮਝੇ ਨਹੀਂ ਹੈ ਵੀ ਭਾਈ ਸਾਨੂੰ ਖਰਾਬ ਲੱਗਦੇ ਆ, ਇਹ ਦਹੇਜ ਦੀ ਮੰਗ ਕਰਦੇ ਆ, ਗੱਡੀ ਮੰਗਦੇ ਆ। ਇਹ ਬੁਲਟ ਮੋਟਰਸਾਈਕਲ ਸੀਗਾ, ਬੁਲਟ ਮੋਟਰਸਾਈਕਲ ਨੂੰ ਹੱਥ ਨਹੀਂ ਲਾਉਣ ਦਿੰਦੇ ਸੀਗੇ। ਆਪਣੀ ਜਿਹੜੀ ਕੁੜੀ ਸੀ ਉਹ ਕਹਿੰਦੀ ਸੀ ਭਾਈ ਇਹ ਬੁਲਟ ਮੋਟਰਸਾਈਕਲ ਲੈ ਜਾਓ, ਚੱਲ ਬਾਜ਼ਾਰ ਘੁੰਮਣਾ ਗਾ, ਉਹ ਬਾਜ਼ਾਰ ਲੈ ਕੇ ਨਹੀਂ ਗਏ ਮੋਟਰਸਾਈਕਲ, ਠੀਕ ਹੈ। ਤੇ ਉਹ ਕਹਿੰਦੇ ਇਹਨਾਂ ਨੇ ਕਿਹੜਾ ਮੋਟਰਸਾਈਕਲ ਦਿੱਤਾ ਜਾਂ ਗੱਡੀ ਦੇਤੀ। ਅਤੇ ਇਸ ਕਰਕੇ ਵੀ ਉਹਨਾਂ ਨੇ ਜ਼ਿਆਦਾ ਦਾਜ ਦਾ ਸੀਗਾ ਵੀ ਦਾਜ ਨਹੀਂ ਦਿੱਤਾ। ਇੱਕ ਉਹ ਕਹਿੰਦੇ ਸੀ ਅਸੀਂ ਪੈਸੇ ਲਾਵਾਂਗੇ, ਉਹਨਾਂ ਨੇ ਕੋਈ ਪੈਸੇ ਨਹੀਂ ਲਾਏ, ਠੀਕ ਹੈ। ਉਹ ਸਾਤੋਂ ਪੈਸੇ ਮੰਗ ਰਹੇ ਸੀਗੇ।
ਹੁਣ ਕੀ ਪਤਾ ਲੱਗਿਆ ਤੁਹਾਨੂੰ ਜਦੋਂ ਕੁੜੀ ਦੀ ਡੈਥ ਹੋਈ ਹੈ ਤੁਹਾਨੂੰ?
ਕੁੜੀ ਦੀ ਸਾਨੂੰ ਇਨਫੋਰਮੇਸ਼ਨ ਨਹੀਂ ਹੈ, ਕਿਸੇ ਨੇ ਮਤਲਬ ਫੋਨ 'ਤੇ ਸਾਨੂੰ ਫੋਨ ਕਾਲ ਆਈ ਹੈ ਜੀ 1 ਵਜੇ। ਸਾਡੀ ਸਾਰੀ ਮਤਲਬ ਜਿਹੜੇ ਮੇਰਾ ਛੋਟਾ ਭਾਈ ਆ ਉਹਦੇ ਨਾਲ ਫੋਨ 'ਤੇ ਸਾਡੀ ਗੱਲਬਾਤ ਹੋਈ ਆ, ਸਾਰੇ ਪਰਿਵਾਰ ਨਾਲ ਗੱਲਬਾਤ ਵੀਡੀਓ ਕਾਲ ਹੋਈ ਆ 1 ਵਜੇ। 1 ਵਜੇ ਸਾਡੀ ਵੀਡੀਓ ਕਾਲ ਹੋਈ ਆ। ਉਦੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਫੋਨ 'ਤੇ ਵੀ ਕੁੜੀ ਸੀਰੀਅਸ ਆ, ਆ ਜਾਓ। ਤਾਂ ਸਾਨੂੰ ਜਾਂਦੇ ਜਾਂਦੇ ਰਸਤੇ 'ਚ ਹੀ ਫੇਰ ਕਾਲ ਆ ਗਈ ਵੀ ਅਸੀਂ ਭਾਈ ਬੜਿਆਲ ਦੇ ਲੈ ਕੇ ਚੱਲੇ ਹਾਂ, ਉੱਥੇ ਆ ਜਾਓ। ਅਸੀਂ ਆਪਦੇ ਕੋਈ ਦੋਸਤ ਮਿੱਤਰ ਸੀ ਉਹਨਾਂ ਨੂੰ ਭੇਜਿਆ ਸੀ ਵੀ ਦੋਸਤ ਮਿੱਤਰਾਂ ਨੂੰ ਵੀ ਉੱਥੇ ਜਾ ਕੇ ਪਤਾ ਕਰੀਏ, ਤਾਂ ਉਹ ਉਹਨਾਂ ਤੋਂ ਪਤਾ ਲੱਗਿਆ ਤਾਂ ਉਹ ਜਿਹੜੀ ਉਹ ਕੁੜੀ ਦੀ ਡੈਥ ਸੀਗੀ, ਜਿਹੜਾ ਬੜਿਆਲ ਹੌਸਪੀਟਲ 'ਚ ਸੀਗਾ, ਉਹਨਾਂ ਨੇ ਲਿਖਤਾ ਸੀ ਸਾਡੇ ਕੋਲ ਕੁੜੀ ਆਈ ਜਿਹੜੀ ਉਹ ਡੈਥ ਸਮੇਤ ਹੀ ਆਈ ਆ। ਜਦੋਂ ਅਸੀਂ ਚਲੋ ਜਾਣਾ ਸੀਗਾ ਨਾਲ, ਤਾਂ ਪੁਲਿਸ ਦੇ ਕਹਿੰਦੇ ਵੀ ਅਸੀਂ ਭਾਈ ਘਰੇ ਨਹੀਂ ਜਾ ਸਕਦੇ, ਕੋਈ ਕਾਰਵਾਈ ਵਾਜੂਗੀ। ਪੁਲਿਸ ਨੇ ਫਿਰ ਉਹ ਆਪਦੇ ਕੁੜੀ ਘਰੇ ਲੈ ਗਏ ਸੀ। ਅਸੀਂ ਘਰੋਂ ਜਿਹੜੀ ਉਹ ਕੁੜੀ ਲੈ ਕੇ ਆਏ ਆ ਮਤਲਬ ਨਾਲ ਜਾ ਕੇ, ਠੀਕ ਆ। ਉਹ ਤੋਂ ਬਾਅਦ ਉਹ ਪੋਸਟਮਾਰਟਮ ਲਈ ਭੇਜਤਾ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਉਹਨੂੰ ਕਾਤਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਸਾਰੇ ਜੇਲ੍ਹ 'ਚ ਠਿੱਕਣ, ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ। ਉਹਦਾ ਭਰਾ ਜੋ ਵੀ ਪੁਲਿਸ 'ਚ ਆ, ਉਹਦੀ ਸਾਰੀ ਸਪੋਰਟ ਆ। ਸੀਐਮਓ ਦਾ ਮਤਲਬ ਸਿਕਿਉਰਿਟੀ 'ਚ ਲੱਗਿਆ ਹੋਇਆ, ਸਾਰੇ ਭਗਵੰਤ ਮਾਨ ਦਾ ਸਾਰੀ ਸਪੋਰਟ ਆ ਉਹਨਾਂ ਦੀ। ਤੇ ਸਾਡੀ ਉਹ ਸੁਣਵਾਈ ਕੋਈ ਨਹੀਂ ਹੋਈ ਉੱਥੇ, ਠੀਕ ਹੈ, ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਅਸੀਂ ਸਾਡਾ ਸੀਗਾ ਧਰਨਾ ਲਾਉਣ ਦਾ ਮਸਲਾ ਅੱਜ, ਪਰ ਧਰਨਾ ਕੁਝ ਬੰਦੇ ਕਹਿੰਦੇ ਵੀ ਨਹੀਂ ਲਾਉਣਾ, ਨਹੀਂ ਲਾਉਣਾ, ਨਹੀਂ ਲਾਉਣਾ, ਪਰ ਧਰਨਾ ਲਾਉਣਾ ਸੀ ਅਸੀਂ। ਕਾਰਵਾਈ ਕਰਨੀ ਹੈ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਸਰਕਾਰ ਤੋਂ ਅਸੀਂ ਮੰਗ ਚਾਹੁੰਦੇ ਆ ਵੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਇਹ ਜਿਹੜੇ ਦੋਸ਼ੀ ਆ, ਕਤਲ ਕਲਾ ਕਰਦੇ ਆ ਜਾਂ ਦਾਜ ਮੰਗਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੱਥੇ ਵੀ?